ਨਮਸਕਾਰ, ਤੁਸੀਂ ਦੇਖ ਰਹੇ ਹੋ RPD 24 ਤੇ ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ, ਜਿਹਦੇ ਵਿੱਚ ਅਸੀਂ ਗੱਲ ਕਰਦੇ ਹਾਂ ਸਿਆਸੀ ਮੁੱਦਿਆਂ ਤੇ, ਭਖਦੇ ਅਤੇ ਚਰਚਿਤ ਖਬਰਾਂ ਤੇ। ਤੇ ਇਸ ਟਾਈਮ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਕੁਲਦੀਪ ਸਿੰਘ ਬੇਦੀ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਸ਼ੁਕਰੀਆ।
ਸੋ ਜਿਵੇਂ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸਿਆਸੀ ਤੇ ਭਖਦੇ ਮੁੱਦਿਆਂ ਤੇ ਚਰਚਾ ਕਰੀਦੀ ਹੈ, ਉਸੇ ਲੜੀ ਦੇ ਤਹਿਤ ਅੱਜ ਦੀ ਪਹਿਲੀ ਖਬਰ ਹੈ ਜਿਹੜੀ ਹਿਮਾਚਲ ਪ੍ਰਦੇਸ਼ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਇੱਕ ਅਨੋਖੀ ਪਹਿਲ ਕਦਮੀ ਕਰਦੇ ਹੋਏ ਨਸ਼ਾ ਫੜਾਉਣ ਵਾਲਿਆਂ ਲਈ ਕੈਸ਼ ਇਨਾਮ ਰੱਖੇ ਨੇ। ਜਿਵੇਂ ਕਿ ਉਸ ਦੇ ਅਨੁਸਾਰ 1 ਗ੍ਰਾਮ ਨਸ਼ਾ ਫੜਾਉਣ ਵਾਲੇ ਨੂੰ 10,000 ਰੁਪਏ ਕੈਸ਼ ਇਨਾਮ ਦਿੱਤਾ ਜਾਵੇਗਾ, 1 ਕਿਲੋ ਨਸ਼ਾ ਫੜਾਉਣ ਵਾਲੇ ਨੂੰ 1 ਲੱਖ ਰੁਪਏ ਤੇ 5 ਕਿਲੋ ਨਸ਼ਾ ਫੜਾਉਣ ਵਾਲੇ ਨੂੰ 10 ਲੱਖ ਰੁਪਏ ਅਤੇ ਨਸ਼ਾ ਤਸਕਰ ਨੂੰ ਫੜਾਉਣ ਵਾਲੇ ਨੂੰ 5 ਲੱਖ ਰੁਪਏ ਇਨਾਮ ਦਿੱਤਾ ਜਾਵੇਗਾ। ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਨਸ਼ਾ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਆਪਾਂ ਪੰਜਾਬ ਦੇ ਵਿੱਚ ਵੀ ਨਸ਼ਿਆਂ ਦੀ ਗੱਲ ਕਰਦੇ ਹਾਂ। ਅੱਜ ਵੀ ਬਹੁਤ ਸਾਰੀਆਂ ਖਬਰਾਂ ਨੇ ਨਸ਼ੇ ਨਾਲ ਜੁੜੀਆਂ ਹੋਈਆਂ, ਕ੍ਰਾਈਮ ਨਾਲ ਜੁੜੀਆਂ ਹੋਈਆਂ ਔਰ ਗੈਂਗਸਟਰਾਂ ਨਾਲ ਜੁੜੀਆਂ ਹੋਈਆਂ।
ਜੀ।
ਇਹ ਮੈਂ ਤਾਂ ਜ਼ਿਕਰ ਕਰ ਰਿਹਾ ਵੀ ਨਸ਼ਾ ਜਿਹੜਾ ਹੈ, ਇਹ ਨਸ਼ਾ ਇਹ ਆਮ ਬੰਦੇ ਨਹੀਂ ਵੇਚਦੇ, ਸਧਾਰਨ ਬੰਦੇ ਨਹੀਂ ਵੇਚਦੇ। ਇਹਨਾਂ ਦੇ ਸਬੰਧ ਜਿਹੜੇ ਨੇ ਗੈਂਗਸਟਰਾਂ ਨਾਲ ਹੁੰਦੇ ਨੇ, ਬੜੇ ਬੜੇ ਵੱਡੇ ਵੱਡੇ ਲੋਕਾਂ ਨਾਲ ਹੁੰਦੇ ਨੇ। ਇਹਨਾਂ ਦੇ ਸਰਹੱਦ ਤੋਂ ਪਾਰ ਸਬੰਧ ਹੁੰਦੇ ਨੇ, ਉੱਧਰੋਂ ਨਸ਼ਾ ਆ ਰਿਹਾ, ਜਿੱਦਾਂ ਪਾਕਿਸਤਾਨ ਦੇ ਵਿੱਚੋਂ ਆ ਰਿਹਾ। ਤੇ ਇਹੋ ਜਿਹੇ ਜਿਹੜੇ ਇਨਾਮ ਦੇ ਕੇ ਲੋਕਾਂ ਨੂੰ ਉਤਸ਼ਾਹਤ ਕਰਨਾ, ਮੈਨੂੰ ਲੱਗਦਾ ਹੈ ਵੀ ਇਹ ਜਿਹੜੀ ਉਹਨਾਂ ਨੇ ਹਿਮਾਚਲ ਗੌਰਮੈਂਟ ਨੇ ਇਹ ਪਹਿਲ, ਤੁਸੀਂ ਕਹਿੰਦੇ ਹੋ ਪਹਿਲ ਕੀਤੀ ਹੈ, ਪਰ ਇਹਦੇ ਕੋਈ ਨਤੀਜੇ ਜਿਹੜੇ ਹੈ ਇਹ ਸਾਰਥਕ ਨਿਕਲਣ ਦੀ ਆਸ ਨਹੀਂ। ਹੁਣ ਜਦੋਂ ਅਸੀਂ ਨਸ਼ਿਆਂ ਬਾਰੇ ਗੱਲ ਕਰਦੇ ਹਾਂ ਤੇ ਨਸ਼ੇ ਸਾਨੂੰ ਪਹਿਲੀ ਗੱਲ ਤੇ ਇਹ ਹੈ ਵੀ ਸਾਨੂੰ ਪਤਾ ਨਹੀਂ ਲੱਗਦਾ ਵੀ ਨਸ਼ੇ ਜਿਹੜੇ ਨੇ ਇਹ ਕਿੱਥੋਂ ਆ ਰਹੇ ਆ ਤੇ ਕਿਹੜੇ ਹਿਸਾਬ ਨਾਲ ਪਿੰਡਾਂ ਦੇ ਲੈਵਲ ਤੱਕ ਜਿਹੜੇ ਵੰਡੇ ਜਾ ਰਹੇ ਨੇ। ਉਹਦੇ ਪਿੱਛੇ ਇੱਕ ਲੰਬੀ ਲੜੀ ਹੁੰਦੀ ਹੈ। ਲੇਕਿਨ ਜਿਹੜਾ ਸਭ ਤੋਂ ਪਿੱਛੇ ਬੰਦਾ ਹੁੰਦਾ ਨਾ, ਉਹ ਸਾਨੂੰ ਨਜ਼ਰ ਨਹੀਂ ਆਉਂਦਾ।
ਉਹ ਨਜ਼ਰ ਨਹੀਂ ਆਉਂਦਾ, ਨਾ ਹੀ ਉਹ ਲੱਭਦਾ ਹੈ।
ਹਾਂ, ਬਿਲਕੁਲ। ਹੁਣ ਤੁਸੀਂ ਜੇ ਇਦਾਂ ਦੀ ਉਹਨਾਂ ਨੇ ਪਹਿਲ ਕੀਤੀ ਹੈ ਤਾਂ ਕੋਈ ਬੰਦਾ ਕਹੇਗਾ ਜੀ ਮੈਂ ਤਾਂ ਉਸ ਦੁਕਾਨ ਦੇ ਉੱਤੋਂ ਨਸ਼ਾ ਲਿਆ ਹੈ, ਤੇ ਉਸ ਦੁਕਾਨਦਾਰ ਨੂੰ ਫੜ ਲਿਆ ਜਾਊਗਾ। ਉਹ ਦੁਕਾਨਦਾਰ ਕਹੇਗਾ ਜੀ ਮੈਂ ਫਲਾਣੇ ਬੰਦੇ ਕੋਲ ਲਿਆ, ਫਿਰ ਉਸ ਬੰਦੇ ਨੂੰ ਫੜ ਲਿਆ ਜਾਊਗਾ। ਇਨਾਮ ਜਿਹੜਾ ਹੈ, ਇਨਾਮ ਪਤਾ ਨਹੀਂ ਕਿਹਨੂੰ ਮਿਲਣਾ ਕਿ ਨਹੀਂ ਮਿਲਣਾ। ਮੇਰਾ ਮਤਲਬ ਹੈ ਵੀ ਇਹ ਇੱਕ ਤਰ੍ਹਾਂ ਦੀ ਆਪਾਂ ਇਹ ਕਹਿ ਸਕਦੇ ਹਾਂ ਵੀ ਸਰਕਾਰ ਨੇ ਆਪਣੇ ਵੱਲੋਂ ਇਹ ਕੋਸ਼ਿਸ਼ ਜ਼ਾਹਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਪਰ ਇੱਥੇ ਸਵਾਲ ਇਹ ਉੱਠਦਾ ਹੈ ਕਿ ਇਦਾਂ ਕੈਸ਼ ਇਨਾਮ ਦੇਣ ਨਾਲ ਕੀ ਨਸ਼ੇ ਦੀਆਂ ਜੜ੍ਹਾਂ ਹੈ ਜਿਹੜੀਆਂ ਖਤਮ ਹੋਣਗੀਆਂ?
ਮੈਂ ਉਹੀ ਗੱਲ ਕਹਿਣ ਲੱਗਾ ਨਾ ਵੀ ਸਰਕਾਰ ਨੇ ਸਿਰਫ ਆਪਣੀ ਕੋਸ਼ਿਸ਼ ਜ਼ਾਹਰ ਕੀਤੀ ਹੈ ਵੀ ਅਸੀਂ ਇਦਾਂ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਜੀ।
ਕਰਨ ਜਾ ਰਹੇ ਹਾਂ।
ਠੀਕ ਨਹੀਂ? ਅਸਲ ਦੇ ਵਿੱਚ ਇਹ ਲੋਕਾਂ ਦੇ ਹੰਝੂ ਪੂੰਝਣ ਵਾਲੀ ਗੱਲ ਹੁੰਦੀ ਹੈ। ਹੁਣ ਪੰਜਾਬ ਦੇ ਵਿੱਚ ਸਾਡੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਨੇ ਪੂਰਾ ਜ਼ੋਰ ਲਾ ਰਿਹਾ ਵੀ ਅਸੀਂ ਨਸ਼ੇ ਜਿਹੜੇ ਖਤਮ ਕਰ ਦੇਣੇ।
ਖਤਮ ਕਰ ਦੇਣੇ ਆ।
ਨਸ਼ਾ ਇੱਥੇ ਭਾਵੇਂ ਕੋਈ ਸਰਕਾਰ ਆ ਜਾਵੇ, ਕੋਈ ਸਰਕਾਰ ਨਸ਼ੇ ਉਨੀ ਦੇਰ ਨਹੀਂ ਖਤਮ ਕਰ ਸਕਦੀ ਜਿੰਨੀ ਦੇਰ ਤੁਹਾਡੇ ਸਰਹੱਦਾਂ ਦੇ ਉੱਤੇ ਚੌਕਸੀ ਪੂਰੀ ਨਹੀਂ ਹੁੰਦੀ।
ਪੂਰੀ ਨਹੀਂ ਹੁੰਦੀ, ਬਿਲਕੁਲ।
ਕਿਉਂਕਿ ਇੱਥੇ ਨਸ਼ਾ ਪੈਦਾ ਨਹੀਂ ਹੁੰਦਾ, ਪੰਜਾਬ 'ਚ ਨਸ਼ਾ ਪੈਦਾ ਨਹੀਂ ਹੁੰਦਾ। ਪੰਜਾਬ 'ਚ ਨਸ਼ਾ ਪਹਿਲਾਂ ਐਂਟਰ ਕਰਦਾ ਹੈ, ਫਿਰ ਅੱਗੇ ਡਿਸਟਰੀਬਿਊਟ ਹੁੰਦਾ ਹੈ। ਹਿਮਾਚਲ ਦੀ ਗੱਲ ਤਾਂ ਵੱਖਰੀ ਹੈ, ਹਿਮਾਚਲ ਤੋਂ ਤਾਂ ਪੰਜਾਬ 'ਚੋਂ ਜਾਣਾ ਹਿਮਾਚਲ ਤੱਕ।
ਬਿਲਕੁਲ ਬਿਲਕੁਲ।
ਸੋ ਮੇਰਾ ਮਤਲਬ ਆ ਵੀ ਇਹ ਸਾਰੇ ਰਸਤੇ ਜਿਹੜੇ ਆ ਨਾ, ਪਹਿਲਾਂ ਤਾਂ ਨਸ਼ਾ ਆ ਕਿੱਥੋਂ ਰਿਹਾ, ਉਹਦੇ ਸੋਰਸ ਲੱਭੋ, ਕਿਹੜੇ ਢੰਗ ਨਾਲ ਆ ਰਿਹਾ, ਜਿਹੜੇ ਡਰੋਨ ਹੈ ਕਿਸ ਤਰ੍ਹਾਂ ਸੁੱਟ ਰਹੇ ਆ ਨਸ਼ਾ, ਇਹਨਾਂ ਨੂੰ ਰੋਕੋ।
ਚੌਕਸੀ ਤਾਂ ਉੱਥੇ ਵਧਾਉਂਦੇ ਸਰਹੱਦੀ ਇਲਾਕਿਆਂ ਵਿੱਚ।
ਹਾਂ, ਮੇਰਾ ਮਤਲਬ ਆ ਵੀ ਪਹਿਲੋਂ ਨਸ਼ੇ ਦੀ ਐਂਟਰੀ ਰੋਕੀ ਜਾਣੀ ਚਾਹੀਦੀ ਆ, ਦਾਖਲਾ ਰੋਕਿਆ ਜਾਣਾ ਚਾਹੀਦਾ ਹੈ ਵੀ ਇਹ ਕਿੱਥੋਂ ਆ ਰਿਹਾ।
ਹੂੰ ਹੂੰ ਹੂੰ
ਬਾਕੀ ਵੰਡਣ ਦੀ ਗੱਲ ਆ, ਬਾਕੀ ਇੱਥੋਂ ਪੰਜਾਬ ਤੋਂ ਹਿਮਾਚਲ ਜਾਣ ਦੀ ਗੱਲ ਆ, ਜਾਂ ਹਿਮਾਚਲ ਦਾ ਆਪਣਾ ਕੋਈ ਸਿੱਧਾ ਸੋਰਸ ਆ ਵੀ ਉਹ ਕਿਸੇ ਹੋਰ ਪਾਸਿਓਂ ਮੰਗਵਾ ਰਿਹਾ।
ਹੂੰ ਹੂੰ
ਸੋ ਮੇਰਾ ਮਤਲਬ ਆ ਵੀ ਪਹਿਲਾਂ ਚੌਕਸੀ ਰੱਖਣ ਦੀ ਲੋੜ ਆ। ਇਹ BSF ਦੇ ਨਾਲ ਰਲ ਕੇ ਸਰਕਾਰਾਂ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ, ਕਿਉਂਕਿ ਸਿਕਿਉਰਿਟੀ ਫੋਰਸਸ ਤੁਹਾਡੀਆਂ ਲੱਗੀਆਂ ਹੋਈਆਂ ਨੇ ਬਾਰਡਰ ਦੇ ਉੱਤੇ, ਉਹਨਾਂ ਦੇ ਨਾਲ ਰਲ ਕੇ ਸਰਕਾਰਾਂ ਸਾਡੀਆਂ ਕੰਮ ਕਰ ਸਕਦੀਆਂ ਨੇ।
ਹੂੰ ਹੂੰ
ਨਸ਼ੇ ਦੀ ਐਂਟਰੀ ਬੰਦ ਹੋਣੀ ਚਾਹੀਦੀ ਹੈ ਦੂਸਰੇ ਦੇਸ਼ਾਂ ਦੇ ਵਿੱਚੋਂ ਜਿੱਥੋਂ ਆ ਰਿਹਾ।
ਹੂੰ ਹੂੰ। ਜਿਵੇਂ ਕਿ ਤੁਸੀਂ ਵੀ ਕਿਹਾ ਕਿ ਇਹ ਨਸ਼ੇ ਦੀਆਂ ਖੇਪਾਂ ਹੈ ਜਿਹੜੀਆਂ ਡਰੋਨ ਰਾਹੀਂ ਪਾਕਿਸਤਾਨ ਤੋਂ ਸਰਹੱਦੀ ਇਲਾਕਿਆਂ ਦੇ ਥਰੂ ਇੱਥੇ ਆਉਂਦੀਆਂ ਹਨ, ਤਾਂ ਹੀ ਉਹ ਹਿਮਾਚਲ ਜਾਂ ਪੰਜਾਬ ਵਿੱਚ ਇਸ ਦਾ ਵਪਾਰ ਕਰਦੇ ਤੇ ਲੋਕੀ ਨਸ਼ੇ ਦੇ ਆਦੀ ਹੋ ਰਹੇ।
ਜੀ ਜੀ,
ਇਹ ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ, ਪਰ ਸਰਕਾਰ ਕਿੱਥੇ ਹੈ?
ਬਿਲਕੁਲ। ਜੀ ਜੀ,
ਸਰਕਾਰ ਨੂੰ ਨਹੀਂ ਪਤਾ ਕਿ ਉੱਥੇ ਚੌਕਸੀ ਜ਼ਿਆਦਾ ਹੋਣੀ ਚਾਹੀਦੀ, ਜਿੱਥੋਂ ਨਸ਼ਾ ਆ ਰਿਹਾ ਉਸ ਚੀਜ਼ ਨੂੰ ਬੰਦ ਹੋਣਾ ਚਾਹੀਦਾ।
ਸਰਕਾਰ ਨੂੰ ਸਭ ਕੁਝ ਪਤਾ। ਅੱਜ ਤੋਂ ਕਈ ਸਾਲ ਪਹਿਲਾਂ ਹਿਮਾਚਲ ਦੇ ਵਿੱਚ ਉਹ ਆਪਾਂ ਇੱਕ ਨਸ਼ੇ ਦੀ ਕਿਸਮ ਹੈਗੀ ਆਈਸ, ਆਈਸ ਬਣਾਉਂਦੇ ਸੀ ਉਹਨੂੰ।
ਹੂੰ
ਆਈਸ ਮਤਲਬ ਜਮਾ ਕੇ ਇੱਕ ਨਸ਼ਾ ਤਿਆਰ ਕੀਤਾ ਗਿਆ।
ਹੂੰ ਜੀ।
ਉਹ ਆਈਸ ਜਿਹੜੀ ਸਭ ਤੋਂ ਪਹਿਲਾਂ ਹਿਮਾਚਲ 'ਚ ਹੀ ਫੜੀ ਗਈ ਸੀਗੀ, ਜਿਸ ਵੇਲੇ ਉਹ ਭਗਵਾਨਪੁਰੀਆ ਦਾ ਨਾਂ ਆਇਆ, ਹੋਰ ਲੋਕਾਂ ਦੇ ਨਾਂ ਆਏ।
ਹੂੰ ਹੂੰ
ਸੋ ਮੇਰਾ ਮਤਲਬ ਹੈ ਵੀ ਪਹਿਲਾਂ ਤਾਂ ਤੁਸੀਂ ਉਸ ਸਰੋਤ ਨੂੰ ਕਾਬੂ ਕਰੋ ਜਿੱਥੋਂ ਨਸ਼ਾ ਪੈਦਾ ਹੋ ਰਿਹਾ, ਜਿੱਥੋਂ ਨਸ਼ਾ ਆ ਰਿਹਾ, ਉੱਥੋਂ ਰੋਕਿਆ ਜਾਵੇ, ਫੇਰ ਇਹ ਅੱਗੇ ਜਾਣੋ ਜਿਹੜਾ ਬੰਦ ਹੋਏਗਾ।
ਹੂੰ ਹੂੰ। ਕੀ ਇਵੇਂ ਕਹਿਣਾ ਸਹੀ ਹੋਵੇਗਾ ਕਿ ਸਰਕਾਰ ਉਹ ਜਿਹੜੇ ਸੋਰਸ ਆ, ਜਿਸ ਸੋਰਸ ਦੇ ਥਰੂ ਨਸ਼ਾ ਪੰਜਾਬ ਵਿੱਚ ਆ ਰਿਹਾ ਜਾਂ ਹਿਮਾਚਲ ਪ੍ਰਦੇਸ਼ ਦੀ ਵੀ ਆਪਾਂ ਗੱਲ ਕਰੀਏ, ਕਿ ਉਹ ਸਰੋਤ ਜਾਂ ਉਹ ਸੋਰਸ ਫੜਨ 'ਚ ਨਾਕਾਮਯਾਬ ਹੈ ਜਾਂ ਸਭ ਮਿਲੀ ਭੁਗਤ ਹੈ?
ਬਿਲਕੁਲ, ਇਹ ਮਿਲੀ ਭੁਗਤ ਵੀ ਹੋ ਸਕਦੀ ਹੈ, ਕਿਉਂਕਿ ਸਿਆਸੀ ਲੋਕਾਂ ਨੂੰ ਵੀ ਇਹ 'ਚੋਂ ਆਪਾਂ ਮਾਈਨਸ ਨਹੀਂ ਕਰਦੇ। ਜਿਹੜੇ ਗੈਂਗਸਟਰ ਨੇ, ਜਿਹੜੇ ਦੂਸਰੇ ਲੋਕ ਨੇ, ਇਹਨਾਂ ਦੇ ਸਿਆਸੀ ਲੋਕਾਂ ਨਾਲ ਵੀ ਸੰਬੰਧ ਹੁੰਦੇ ਨੇ, ਆਪਾਂ ਇਹਨਾਂ ਨੂੰ ਮਾਈਨਸ ਨਹੀਂ ਕਰਦੇ।
ਹੂੰ ਹੂੰ
ਪਰ ਮੈਂ ਕਹਿੰਦਾ ਪਿਆ ਵਾਂ ਵੀ ਹਿਮਾਚਲ ਦੀ, ਚਲੋ ਹਿਮਾਚਲ ਨੇ ਪਹਿਲ ਕੀਤੀ ਹੈ ਵੀ ਅਸੀਂ ਲੋਕਾਂ ਨੂੰ ਇਨਾਮ ਦੇਵਾਂਗੇ, ਪਰ ਨਸ਼ੇ ਪੀਣ ਵਾਲਾ ਕਿੱਥੇ ਦੱਸਦਾ ਮੈਂ ਕਿਹਦੇ ਕੋਲ ਨਸ਼ਾ ਖਰੀਦ ਰਿਹਾ?
ਹੂੰ ਹੂੰ ਹੂੰ
ਨਸ਼ਾ ਤੇ ਉਹਨੂੰ ਮਿਲਣਾ ਚਾਹੀਦਾ ਨਸ਼ਾ। ਉਹ ਕਹਿੰਦਾ ਯਾਰ ਮੈਨੂੰ ਮਿਲ ਰਿਹਾ, ਮੈਂ ਇਹਨਾਂ ਦੀ ਸ਼ਿਕਾਇਤ ਲਾ ਦਾਂਗਾ, ਕੱਲ੍ਹ ਨੂੰ ਮੈਨੂੰ ਨਸ਼ਾ ਮਿਲਣਾ ਬੰਦ ਹੋ ਜਾਊਗਾ।
ਹੂੰ ਹੂੰ
ਸੋ ਇਹੋ ਜਿਹੀਆਂ ਬਹੁਤ ਸਾਰੀਆਂ ਪ੍ਰੋਬਲਮਸ ਨੇ।
ਪਤਾ ਨਹੀਂ ਕਿਸੇ ਨੂੰ ਇਨਾਮ ਮਿਲਦਾ ਜਾਂ ਨਹੀਂ ਮਿਲਦਾ, ਪਰ ਇਹਦੇ ਨਾਲ ਨਸ਼ੇ ਨੂੰ ਠੱਲ ਨਹੀਂ ਪੈਣ ਵਾਲੀ।
ਹੂੰ
ਮੈਂ ਇਸ ਗੱਲ ਨੂੰ ਮਤਲਬ ਚੰਗੀ ਤਰ੍ਹਾਂ ਦੱਸਣਾ ਚਾਹੁੰਦਾ ਵੀ ਇਹ ਕੋਈ ਢੰਗ ਨਹੀਂ ਹੈਗਾ ਵੀ ਤੁਸੀਂ ਅਵਾਰਡ ਅਨਾਉਂਸ ਕਰਦੇ ਹੋ ਵੀ ਜਿਹੜਾ ਨਸ਼ਾ ਫੜਾਊਗਾ ਉਹਨੂੰ ਅਵਾਰਡ ਦਿੱਤਾ ਜਾਊਗਾ।
ਹੂੰ ਹੂੰ
ਹੁਣ ਇੱਥੇ ਕਈ ਚੀਜ਼ਾਂ ਇਹੋ ਜਿਹੀਆਂ ਹੋ ਰਹੀਆਂ ਨੇ, ਜਿਵੇਂ ਕਿ ਸਾਡੀ ਪਰਾਲੀ ਸਾੜਨ ਦੀ ਗੱਲ ਸੀ। ਜੇ ਆਪਾਂ ਇੱਥੇ ਲੋਕਾਂ ਨੂੰ ਇਹ ਕਹਿ ਦਿੰਦੇ ਵੀ ਪਰਾਲੀ ਨਾ ਸਾੜੋ, ਅਸੀਂ ਤੁਹਾਨੂੰ ਪੈਸੇ ਦਿਆਂਗੇ ਜਾਂ ਅਵਾਰਡ ਦਿਆਂਗੇ, ਤਾਂ ਪਰਾਲੀ ਬਿਲਕੁਲ ਨਹੀਂ ਸੀ ਸੜਨੀ, ਕਿਉਂ ਪਰਾਲੀ ਦੀ ਗੱਲ ਹੋਰ ਆ।
ਹੂੰ ਹੂੰ
ਲੇਕਿਨ ਇਹ ਜਿਹੜੇ ਨਸ਼ੇ ਆ ਨਾ, ਨਸ਼ਾ ਕਿਉਂਕਿ ਇੱਕ ਬੰਦਾ ਪ੍ਰਾਪਤ ਕਰ ਰਿਹਾ, ਇੱਕ ਸਧਾਰਨ ਬੰਦਾ ਆ, ਉਹਨੂੰ 20 ਰੁਪਏ ਦੀ ਪੁੜੀ, 20 ਰੁਪਏ ਦੀ, 50 ਰੁਪਏ ਦੀ ਪੁੜੀ ਮਿਲ ਰਹੀ ਹੈ, ਉਹ ਕਹੇ ਯਾਰ ਮੈਂ ਇਹਦੀ ਸ਼ਿਕਾਇਤ ਕਰ ਦਿਆਂ ਤਾਂ ਮੈਨੂੰ ਆ ਮਿਲ ਜਾਣਗੇ 5-7 ਹਜ਼ਾਰ, 10,000 ਰੁਪਈਆ, ਤੇ ਪਰ ਮੇਰਾ ਤਾਂ ਨਸ਼ਾ ਬੰਦ ਹੋ ਗਿਆ ਨਾ, ਮੈਂ ਕਿੱਥੋਂ ਲਵਾਂਗਾ?
ਹੂੰ ਹੂੰ ਜਿਸ ਨੂੰ ਉਹਦੀ ਲਤ ਲੱਗੀ ਹੋਈ ਉਹ ਕਿਵੇਂ ਦੱਸ ਦੇਗਾ? ਹੂੰ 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 ਅੱਛਾ, ਇਹ ਤਾਂ ਗੱਲ ਉਹਦੀ ਹੋ ਗਈ ਕਿ ਜਿਹੜਾ ਨਸ਼ਾ ਕਰਦਾ ਹੈ, ਤੇ ਉਸ ਤੋਂ ਇਲਾਵਾ ਜੇ ਕਈ ਵਿਰੋਧੀ ਪਾਰਟੀਆਂ ਵੀ ਹੁੰਦੀਆਂ, ਵਿਰੋਧੀ ਲੋਕ ਵੀ ਹੁੰਦੇ ਨੇ ਜਿਹੜੇ ਪਿੰਡਾਂ ਵਿੱਚ ਰਹਿ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕਰ ਰਹੇ ਨੇ, ਜੇਕਰ ਉਹਨਾਂ ਦੀ ਗੱਲ ਕਰੀਏ ਉਹਨਾਂ ਲਈ ਮੁਨਾਫਾ ਹੋ ਸਕਦਾ ਇਸ ਗੱਲ ਦਾ।
ਸੋ ਇਹੋ ਜਿਹੀਆਂ ਗੱਲਾਂ ਹੁੰਦੀਆਂ। ਬਿਲਕੁਲ ਵਿਰੋਧ ਕਰਦਾ। ਹਾਂ, ਉਹਨਾਂ ਦਾ ਸਹਿਯੋਗ ਲਿਆ ਜਾ ਸਕਦਾ, ਪੰਚਾਇਤਾਂ ਦਾ ਸਹਿਯੋਗ ਲਿਆ ਜਾ ਸਕਦਾ, ਪੰਚਾਇਤਾਂ ਨੂੰ ਕਿਹਾ ਜਾ ਸਕਦਾ ਵੀ ਤੁਸੀਂ ਆਪਣੇ ਪਿੰਡ ਵਿੱਚ ਨਸ਼ਾ ਵਿਕਣਾ ਰੋਕੋ, ਇਹ ਗੱਲ ਕਹੀ ਜਾ ਸਕਦੀ।
ਹੂੰ ਰੋਕ ਸਕਦੇ ਨੇ। ਅੱਛਾ, ਉੱਥੇ ਲਾਹੇਵੰਦ ਸਾਬਿਤ ਹੋ ਸਕਦਾ ਇੱਕ ਕਦਮ, ਜਿਹੜੀ ਸ਼ੁਰੂਆਤ ਹੈ ਕੀਤੀ ਉੱਥੇ ਲਾਹੇਵੰਦ ਸਾਬਿਤ ਹੋ ਸਕਦੀ ਹੈ।
ਜੀ ਜੀ ਜੀ, ਬਿਲਕੁਲ।
ਅੱਛਾ, ਇਸੇ ਤਰ੍ਹਾਂ ਹੀ ਦੂਜੀ ਖਬਰ ਹੈ ਜਿਹੜੀ ਉਹ ਐਨਸੀਆਰ ਦਿੱਲੀ ਦੇ ਨਾਲ ਜੁੜੀ ਹੋਈ ਹੈ। ਦਿੱਲੀ ਐਨਸੀਆਰ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਲੈ ਕੇ ਸੁਪਰੀਮ ਕੋਰਟ ਨੇ ਕੇਂਦਰ ਤੇ ਰਾਜ ਸਰਕਾਰਾਂ ਨੂੰ ਬੜੀ ਹੀ ਕੜੀ ਚੇਤਾਵਨੀ ਦਿੱਤੀ ਹੈ। ਕੋਰਟ ਨੇ ਕਿਹਾ ਹੈ ਕਿ ਹਵਾ ਪ੍ਰਦੂਸ਼ਣ ਦੇ ਮਾਮਲੇ 'ਚ ਅਦਾਲਤ ਚੁੱਪ ਨਹੀਂ ਬੈਠ ਸਕਦੀ, ਕਿਉਂਕਿ ਇਹ ਲੋਕਾਂ ਦੀ ਸਿਹਤ ਨਾਲ ਜੁੜਿਆ ਗੰਭੀਰ ਮਾਮਲਾ ਹੈ। ਕਿਸ ਤਰ੍ਹਾਂ ਦੇਖਦੇ ਹੋ ਦਿੱਲੀ 'ਚ ਪੋਲਿਊਸ਼ਨ?
ਦੇਖੋ, ਇਹ ਦਿੱਲੀ ਆਮ ਤੌਰ ਦੇ ਉੱਤੇ ਨਾ, ਦਿੱਲੀ ਦੇ ਇਹ ਇਲਜ਼ਾਮ ਲੱਗਦੇ ਰਹੇ ਨੇ ਵੀ ਇਹ ਜਿਹੜੀ ਪਰਾਲੀ ਪੰਜਾਬ ਹਰਿਆਣੇ 'ਚ ਸੜ ਰਹੀ ਹੈ, ਉਹ ਦਿੱਲੀ ਨੂੰ ਆ ਰਹੀ ਹੈ, ਉਹਦਾ ਧੂੰਆਂ ਆ ਰਿਹਾ, ਉਹਦਾ ਪ੍ਰਦੂਸ਼ਣ ਆ ਰਿਹਾ।
ਉਹਦਾ ਪ੍ਰਦੂਸ਼ਣ ਦਿੱਲੀ ਨੂੰ ਆ ਰਿਹਾ ਹੈ ਜੀ। ਹੂੰ
ਲੇਕਿਨ ਇਹ ਕਾਫੀ ਹੱਦ ਤੱਕ, ਕਿਉਂਕਿ ਇਹ ਉਸ ਵੇਲੇ ਇਲਜ਼ਾਮ ਲੱਗਦੇ ਸੀ ਜਿਸ ਵੇਲੇ ਕੇਜਰੀਵਾਲ ਦੀ ਸਰਕਾਰ ਸੀ ਦਿੱਲੀ ਦੇ ਵਿੱਚ, ਲੇਕਿਨ ਅੱਜ ਕੱਲ੍ਹ ਤਾਂ ਬੀਜੇਪੀ ਦੀ ਸਰਕਾਰ ਹੈ, ਜਿਹੜੀ ਕਿ ਕੇਂਦਰ ਦੀ ਸਰਕਾਰ ਹੈ, ਔਰ ਜਿਹੜੀ ਕੋਰਟ ਹੈ ਉਹ ਬਾਰ-ਬਾਰ ਇਸ ਗੱਲ ਦੇ ਦਖਲ ਦੇ ਰਹੀ ਹੈ ਵੀ ਤੁਸੀਂ ਇਸ ਪ੍ਰਦੂਸ਼ਣ ਨੂੰ ਖਤਮ ਕਰੋ।
ਹੂੰ ਹੂੰ ਬਿਲਕੁਲ, ਅਦਾਲਤ ਨੇ ਇਹ ਜਿਹੜੀ ਨਾਰਾਜ਼ਗੀ ਵੀ ਦਿਖਾਈ ਹੈ ਕਿ ਹਰ ਸਾਲ ਇੱਕੋ ਹੀ ਸਮੱਸਿਆ ਹੁੰਦੀ ਹੈ, ਪਰ ਕੋਈ ਲੰਬਾ ਅਵਧੀ ਯੋਜਨਾ ਜਿਹੜੀ ਨਹੀਂ ਬਣਾਈ ਜਾ ਸਕੀ।
ਹਾਂ, ਉਹੀ ਨਾ, ਮਤਲਬ ਪਿੱਛੇ ਜਿਹੇ ਵੀ ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀਗੀ ਵੀ ਤੁਸੀਂ ਇਹ ਬਾਰ-ਬਾਰ ਕਹਿ ਰਹੇ ਹੋ ਜੀ ਪਰਾਲੀ ਜਲਣ ਦੇ ਕੇਸ ਜਿਹੜੇ ਨੇ ਬਹੁਤ ਘਟ ਗਏ ਨੇ ਜਾਂ ਹੁਣ ਪਰਾਲੀ ਨਹੀਂ ਸਾੜੀ ਜਾ ਰਹੀ।
ਹੂੰ ਹੂੰ
ਉਹ ਕਹਿੰਦੇ ਜੇ ਪਰਾਲੀ ਨਹੀਂ ਸੜ ਰਹੀ ਤਾਂ ਇਹ ਜਿਹੜਾ ਪ੍ਰਦੂਸ਼ਣ ਹੈ ਕਿੱਥੋਂ ਆ ਰਿਹਾ?
ਹੂੰ
ਇਸ ਪ੍ਰਦੂਸ਼ਣ ਦੀ ਪੜਤਾਲ ਕੀਤੀ ਜਾਵੇ, ਜਾਂ ਤੁਸੀਂ ਉਹਨਾਂ ਲੋਕਾਂ ਨੂੰ ਨਹੀਂ ਫੜ ਰਹੇ ਜਿਹੜੇ ਪਰਾਲੀ ਸਾੜ ਰਹੇ ਨੇ ਔਰ ਕੇਸ ਤੁਹਾਡੇ ਸਾਹਮਣੇ ਜਿਹੜੇ ਨੇ ਉਹ ਨਹੀਂ ਆ ਰਹੇ।
ਹੂੰ
ਹੁਣ ਇਹਦੇ ਵਿੱਚ ਗੱਲ ਸੋਚਣ ਵਾਲੀ ਇਹ ਆ ਕਿ ਇੱਕ ਪ੍ਰਦੂਸ਼ਣ ਜਿਹੜਾ ਅੱਜ ਕੱਲ੍ਹ, ਕਿਉਂਕਿ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ, ਹਵਾ ਦੇ ਵਿੱਚ ਜਿਹੜੇ ਤੁਹਾਡੇ ਪ੍ਰਦੂਸ਼ਣ ਦੇ ਕਣ ਨੇ ਉਹ ਜੰਮ ਕੇ ਤੇ ਉਹ ਤੁਹਾਡੇ ਸਾਹਮਣੇ ਇੱਕ ਧੁੰਦ ਜਿਹੀ ਬਣ ਗਈ ਹੈ।
ਹੂੰ ਹੂੰ ਬਣ ਗਈ ਹੈ।
ਉਹਦੇ ਨਾਲ ਪਹਿਲਾਂ ਤਾਂ ਇਹ ਕਿਹਾ ਜਾਂਦਾ ਸੀਗਾ ਵੀ ਦਿੱਲੀ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਪੈਟਰੋਲ ਵਾਲੀਆਂ ਗੱਡੀਆਂ ਨੇ, ਉਹ ਘਟਾਈਆਂ ਜਾਣ, ਪੈਟਰੋਲ ਦਾ ਬੜਾ ਧੂੰਆਂ ਹੁੰਦਾ ਹੈ, ਇਹ ਹੈ ਉਹ ਹੈ। ਇਹਦੇ ਬਾਵਜੂਦ ਹਾਲਾਂਕਿ ਦੂਸਰੇ ਬਦਲ ਵੀ, CNG ਵਰਗੇ ਵੀ ਬਦਲ ਆਏ ਨੇ, ਲੇਕਿਨ ਫਿਰ ਵੀ ਪੈਟਰੋਲ ਦੀਆਂ ਗੱਡੀਆਂ ਕਿਤੇ ਨਾ ਕਿਤੇ ਦਿੱਲੀ ਦੇ ਆਲੇ ਦੁਆਲੇ ਐਂਟਰ ਕਰਦੀਆਂ ਨੇ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ, ਇਹ ਪ੍ਰਦੂਸ਼ਣ ਪੈਦਾ ਕਰਨ ਵਾਲੀਆਂ ਨੇ ਔਰ ਇਹ ਚਿੰਤਾ ਪੈਦਾ ਕਰਦੀਆਂ ਨੇ। ਖਾਸ ਤੌਰ ਦੇ ਉੱਤੇ ਸਾਡੇ ਜਿਹੜੇ ਸਾਹ ਦੀ ਬਿਮਾਰੀਆਂ ਵਾਲੇ ਮਰੀਜ਼ ਨੇ, ਉਹਨਾਂ ਵਾਸਤੇ ਬਹੁਤ ਮਾਮਲਾ ਗੰਭੀਰ ਹੈ।
ਜੀ। ਬੇਦੀ ਸਰ, ਕੀ ਲੱਗਦਾ ਹੈ ਕਿ ਕੀ ਕਾਰਨ ਹੈ ਕਿ ਹਰ ਸਾਲ ਉਹੀ ਸਮੱਸਿਆ ਦਿੱਲੀ NCR ਵਿੱਚ ਵੱਧਦੀ ਜਾਂਦੀ ਹੈ ਤੇ ਇਹਦੇ ਲਈ ਕੋਈ ਸੰਭਾਵੀ ਜਾਂ ਯਤਨਸ਼ੀਲ ਕੋਈ ਠੋਸ ਕਦਮ ਨਹੀਂ ਉਠਾਏ ਜਾ ਰਹੇ?
ਇਹਦੇ ਲਈ ਜਿਵੇਂ ਕਿ ਪਿੱਛੇ ਜਿਹੇ ਉਹਨਾਂ ਨੇ ਇੱਕ ਐਕਸਪੈਰੀਮੈਂਟ ਕਰਨਾ ਸ਼ੁਰੂ ਕੀਤਾ ਸੀਗਾ ਵੀ ਅਸੀਂ ਆਰਟੀਫਿਸ਼ਲ ਬਾਰਿਸ਼ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਕਰਾਂਗੇ ਤੇ ਉਹਦੇ ਨਾਲ ਸਾਰੀ ਧੁੰਦ ਜਿਹੜੀ ਹੈ ਸਾਫ਼ ਹੋ ਜਾਏਗੀ। ਲੇਕਿਨ ਉਹ ਵੀ ਉਹਨਾਂ ਦਾ ਤਜਰਬਾ ਜਿਹੜਾ ਸੀ ਬਹੁਤਾ ਕਾਮਯਾਬ ਨਹੀਂ ਹੋਇਆ, ਉਹ ਫੇਲ ਹੋ ਗਿਆ ਸੀ ਉਹਦੇ ਵਿੱਚ। ਲੇਕਿਨ ਇਹਦੇ ਲਈ ਜ਼ਰੂਰ ਕੋਈ ਨਾ ਕੋਈ ਇਹੋ ਜਿਹਾ ਹੱਲ ਕੱਢਣਾ ਚਾਹੀਦਾ ਹੈ ਜਿਹਦੇ ਨਾਲ ਵਾਤਾਵਰਨ ਸਾਫ਼ ਹੋ ਸਕੇ। ਜੇ ਵਾਤਾਵਰਨ ਨਹੀਂ ਸਾਫ਼ ਹੁੰਦਾ ਤਾਂ ਫਿਰ ਤੁਹਾਡਾ ਜਿਹੜਾ IQ ਉਹਦੇ ਵਿੱਚ, ਹਵਾ ਦੇ ਵਿੱਚ ਜਿਹੜਾ ਠਹਿਰਿਆ ਹੋਇਆ ਨਾ, ਉਹਦੀ ਇਸੇ ਤਰ੍ਹਾਂ ਮਾਤਰਾ ਜਿਹੜੀ ਹੈ ਉਹ ਵੱਧਦੀ ਰਹੇਗੀ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਸਾਨੂੰ ਸਭ ਤੋਂ ਪਹਿਲਾਂ ਇਸ ਗੱਲ ਦਾ ਚੈੱਕ ਕਰਨਾ ਚਾਹੀਦਾ ਹੈ ਕਿ ਕੀ ਵਾਕਿਆ ਪਰਾਲੀ ਸਾੜਨ ਦੇ ਕੇਸ ਜਿਹੜੇ ਨੇ ਉਹ ਖਤਮ ਹੋ ਗਏ ਨੇ ਜਾਂ ਬਿਲਕੁਲ ਉਹਨਾਂ ਨੂੰ ਬਿਲਕੁਲ ਖਤਮ ਨਹੀਂ ਹੋਏ ਤੇ ਅਜੇ ਹੈਗੇ ਨੇ, ਉਹਨਾਂ ਨੂੰ ਖਤਮ ਕੀਤਾ ਜਾਣਾ ਚਾਹੀਦਾ। ਸੋ ਇਹ ਸਾਰਾ ਸਾਡਾ ਆਪਸ ਦੇ ਵਿੱਚ ਰਲ ਮਿਲ ਕੇ ਉਪਰਾਲਾ ਕਰਨ ਦੀ ਲੋੜ ਹੈ, ਲੋਕਾਂ ਨੂੰ ਵੀ ਸਹਿਯੋਗ ਦੇਣ ਦੀ ਲੋੜ ਹੈ ਵੀ ਤਾਂ ਕਿ ਘੱਟ ਤੋਂ ਘੱਟ ਪ੍ਰਦੂਸ਼ਣ ਪੈਦਾ ਹੋਵੇ ਔਰ ਸਾਡਾ ਜਿਹੜਾ ਹਵਾ ਦਾ ਲੈਵਲ ਹੈ ਨਾ, ਉਹ ਠੀਕ ਰਹੇ।
ਬਿਲਕੁਲ, ਅਦਾਲਤ ਨੇ ਜਿਹੜਾ 10 ਦਸੰਬਰ ਤੱਕ ਨੂੰ ਅਗਲੀ ਸੁਣਵਾਈ ਤੱਕ ਦਾ ਟਾਈਮ ਜਿਹੜਾ ਦਿੱਤਾ ਗਿਆ ਹੈ ਕਿ ਇਹ ਕੇਂਦਰ ਤੇ ਜਿਹੜੀ ਸੰਬੰਧਿਤ ਏਜੰਸੀਆਂ ਪੂਰਾ ਪਲਾਨ ਤਿਆਰ ਕਰਕੇ ਅਦਾਲਤ ਨੂੰ ਸਬਮਿਟ ਕਰਵਾਉਣ, ਕਿਉਂਕਿ ਇਹ ਸਿਰਫ ਸਿਆਸੀ ਮਸਲਾ ਨਹੀਂ ਹੈਗਾ, ਇਹ ਲੋਕਾਂ ਦੀ ਜਾਨ ਨੂੰ ਲੈ ਕੇ ਇੱਕ ਗੰਭੀਰ ਮਸਲਾ ਹੈ।
ਹਾਂ, ਬਿਲਕੁਲ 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 ਬਿਲਕੁਲ।
ਬਿਲਕੁਲ ਸਰ, ਇਸੇ ਤਰ੍ਹਾਂ ਹੀ ਅਸੀਂ ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ, ਜਿਹੜੀ ਕਿ ਚੰਡੀਗੜ੍ਹ 'ਚ ਹਰਿਆਣਾ ਦੀ ਨਵੀਂ ਵਿਧਾਨ ਸਭਾ ਬਣਾਉਣ ਨੂੰ ਲੈ ਕੇ ਜੁੜੀ ਹੈ। ਦਰਅਸਲ ਹਰਿਆਣਾ ਸਰਕਾਰ ਵੱਲੋਂ ਚੰਡੀਗੜ੍ਹ ਵਿੱਚ ਨਵੀਂ ਵਿਧਾਨ ਸਭਾ ਬਣਾਉਣ ਲਈ ਕਾਫੀ ਲੰਬੇ ਸਮੇਂ ਤੋਂ ਯਤਨ ਕੀਤੇ ਜਾ ਰਹੇ ਸਨ। ਕੇਂਦਰ ਦੇ ਗ੍ਰਹਿ ਮੰਤਰਾਲੇ ਨੇ ਹਾਲ ਹੀ ਵਿੱਚ ਸਪਸ਼ਟ ਕੀਤਾ ਹੈ ਕਿ ਚੰਡੀਗੜ੍ਹ ਪ੍ਰਸ਼ਾਸਨ ਦੀ ਜ਼ਮੀਨ ਦੇ ਮਾਲਕਾਨਾ ਹੱਕ ਅਤੇ ਵਰਤੋਂ ਬਾਰੇ ਵੱਖ-ਵੱਖ ਤਕਨੀਕੀ ਮਸਲੇ ਲਟਕੇ ਹੋਏ ਹਨ, ਇਸ ਕਰਕੇ ਕੋਈ ਵੀ ਨਵਾਂ ਫੈਸਲਾ ਹੈ ਜਿਹੜਾ ਕੇਂਦਰ ਨੇ ਨਹੀਂ ਲਿਆ।
ਦੇਖੋ, ਇਹ ਜਿਹੜਾ ਨਾ ਜਦੋਂ ਸਾਡੇ ਪੰਜਾਬੀ ਸੂਬਾ ਬਣਿਆ, ਉਹਦੇ ਵਿੱਚ ਇੱਕ ਪੁਆੜੇ ਦੀ ਜੜ੍ਹ ਜਿਹੜੀ ਸੀ ਨਾ, ਉਹ ਚੰਡੀਗੜ੍ਹ ਨੂੰ ਰੱਖ ਲਿਆ ਗਿਆ।
ਬਿਲਕੁਲ।
ਚੰਡੀਗੜ੍ਹ ਦੇ ਵਿੱਚ ਕਿਉਂਕਿ ਸਾਡੀ ਪੰਜਾਬ ਦੀ ਵਿਧਾਨ ਸਭਾ ਕੰਮ ਕਰ ਰਹੀ ਸੀਗੀ, ਉਦੋਂ ਹਰਿਆਣਾ ਵੀ ਸਾਡੇ ਨਾਲ ਹੁੰਦਾ ਸੀਗਾ, ਹਿਮਾਚਲ ਵੀ ਨਾਲ ਹੁੰਦਾ ਸੀਗਾ।
ਹੂੰ
ਲੇਕਿਨ ਇਹ ਜਦੋਂ ਆਪਾਂ ਫੈਸਲਾ ਕਰਦੇ ਹਾਂ, ਜਦੋਂ ਪੰਜਾਬੀ ਬੋਲਦੇ ਇਲਾਕੇ ਤੇ ਹੋਰ ਲਟਰਮ ਪਟਰਮ, ਉਹਦੇ ਵਿੱਚ ਅਸੀਂ ਚੰਡੀਗੜ੍ਹ ਨੂੰ ਪਾਸੇ ਰੱਖ ਲੈਂਦੇ ਹਾਂ ਵੀ ਚੰਡੀਗੜ੍ਹ ਅਜੇ ਨਾ ਪੰਜਾਬ ਦਾ ਨਾ ਹਰਿਆਣੇ ਦਾ।
ਹੂੰ
ਲੇਕਿਨ ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜੀ ਵਿਧਾਨ ਸਭਾ ਹੈ ਉਹ ਚੰਡੀਗੜ੍ਹ ਦੇ ਵਿੱਚ ਕੰਮ ਕਰ ਰਹੀ ਸੀਗੀ ਔਰ ਹਰਿਆਣੇ ਵਾਲਿਆਂ ਨੇ ਆਪਣੀ ਵਿਧਾਨ ਸਭਾ ਦੀ ਉਸ ਵੇਲੇ ਮੰਗ ਕੀਤੀ ਸੀਗੀ।
ਹੂੰ
ਸਾਡੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਇਹਨਾਂ ਨੇ ਵੀ ਉਸ ਵੇਲੇ ਕਿਹਾ ਸੀ ਵੀ 10 ਏਕੜ ਜ਼ਮੀਨ ਜਿਹੜੀ ਹੈ ਇਹਨਾਂ ਨੂੰ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਵਿੱਚ ਦਿੱਤੀ ਜਾਵੇ ਤੇ ਇਹ ਉੱਥੇ ਆਪਣਾ ਵਿਧਾਨ ਸਭਾ ਵਾਲੀ ਬਿਲਡਿੰਗ ਜਿਹੜੀ ਹੈ ਉੱਥੇ ਬਣਾ ਲੈਣਗੇ। ਲੇਕਿਨ ਉਹਦੇ ਪ੍ਰਵਾਨਗੀ ਨਹੀਂ ਹੋਈ। ਕਈ ਚੀਜ਼ਾਂ ਉਹਦੇ ਵਿੱਚ ਵੇਖਣ ਵਾਲੀਆਂ ਸੀਗੀਆਂ। ਉਹਨਾਂ ਨੇ ਉਲਟਾ ਪੰਚਕੂਲੇ ਵਿੱਚੋਂ ਕੁਝ 12 ਏਕੜ ਜ਼ਮੀਨ ਜਿਹੜੀ ਸੀ ਉਹ ਪੰਜਾਬ ਦੇ ਹਵਾਲੇ ਕਰ ਦਿੱਤੀ ਸੀਗੀ ਵੀ ਇਹ ਪੰਜਾਬ ਨੂੰ ਦੇ ਦਿਓ ਤੇ ਇਹ ਜਿਹੜੀ ਜ਼ਮੀਨ ਇੱਧਰਲੀ ਦੇ ਦਿਓ 10 ਏਕੜ ਤੇ ਇਹਦੇ ਵਿੱਚ ਵਿਧਾਨ ਸਭਾ ਬਣ ਜਾਵੇ। ਹੁਣ ਦੇਖੋ, ਜਿਹੜੀ ਸਪਸ਼ਟ ਗੱਲ ਹੈ ਵੀ ਹਰਿਆਣਾ ਔਰ ਪੰਜਾਬ ਜਿਹੜੇ ਨੇ ਇਹ ਕਿਸੇ ਵੇਲੇ ਇੱਕੋ ਹੀ ਹੁੰਦੇ ਸੀਗੇ।
ਬਿਲਕੁਲ।
ਹੁਣ ਉਹਦੇ ਵਿੱਚ ਇਹਨਾਂ ਚੀਜ਼ਾਂ ਦੀ ਜਦੋਂ ਵੰਡ ਹੁੰਦੀ ਹੈ ਤਾਂ ਫਿਰ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀ ਸੈਂਟਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਉਹ ਦੋਵਾਂ ਸਟੇਟਸ ਨੂੰ ਜਿਹੜੀ ਆ ਉਹਨਾਂ ਨੂੰ ਉਹਨਾਂ ਦੀ ਤਸੱਲੀ ਕਰਾਵੇ। ਜੇ ਉਹਨਾਂ ਨੂੰ ਵਿਧਾਨ ਸਭਾ ਦੇਣੀ ਹੈ ਬਣਾ ਕੇ ਤਾਂ ਹੋਰ ਵੀ ਕਿਤੇ ਬਣਾਈ ਜਾ ਸਕਦੀ ਹੈ ਜਿੱਥੋਂ ਉਹ ਆਪਣਾ ਆਰਾਮ ਨਾਲ ਕੰਮ ਕਰ ਸਕਦੇ ਨੇ। ਜਿਵੇਂ ਕਿ ਆਪਾਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਦੇ ਸੀ, ਪੰਜਾਬ ਦਾ ਝਗੜਾ ਪਿਆ ਸੀਗਾ ਤੇ ਪੰਜਾਬ ਯੂਨੀਵਰਸਿਟੀ ਉਸ ਵੇਲੇ ਬੰਸੀ ਲਾਲ ਉਹਨਾਂ ਨੇ ਕਹਿ ਦਿੱਤਾ ਸੀ ਵੀ ਅਸੀਂ ਕੁਰੂਕਸ਼ੇਤਰਾ ਦੇ ਵਿੱਚ ਬਣਾ ਲਾਂਗੇ ਆਪਣੀ ਕੁਰੂਕਸ਼ੇਤਰਾ ਯੂਨੀਵਰਸਿਟੀ, ਤਾਂ ਉਹਨਾਂ ਨੇ ਉਸ ਵੇਲੇ ਬਣਾ ਲਈ ਸੀਗੀ।
ਬਿਲਕੁਲ। ਬਣਾ ਲਾਂਗੇ।
ਇਹਦਾ ਵੀ ਕੋਈ ਨਾ ਕੋਈ ਹੱਲ ਕੱਢਿਆ ਜਾਣਾ ਚਾਹੀਦਾ ਸੀਗਾ। ਪਰ ਮੈਨੂੰ ਲੱਗਦਾ ਹੈ ਵੀ ਕੇਂਦਰ ਜਿਹੜਾ ਹੈ ਨਾ ਕਿਤੇ ਨਾ ਕਿਤੇ ਜ਼ਰੂਰ ਸ਼ਰਾਰਤ ਕਰਦਾ ਇਹੋ ਜਿਹੀ। ਉਹ ਕਹਿੰਦਾ ਵੀ ਇਹਨਾਂ ਦਾ ਝਗੜਾ, ਸਟੇਟਸ ਦਾ ਜਿਹੜਾ ਝਗੜਾ ਹੈ ਆਪਸ ਵਿੱਚ ਚੱਲਦਾ ਰਹਿਣਾ ਚਾਹੀਦਾ ਹੈ ਇਹਨਾਂ ਮਾਮਲਿਆਂ ਦੇ ਵਿੱਚ, ਤਾਂ ਕਿ ਸਾਡੀ ਪੁੱਛਗਿੱਛ ਜਿਹੜੀ ਹੈ ਕਾਇਮ ਰਵੇ।
ਬਣਿਆ ਰਵੇ।
ਸੋ ਇਸ ਕਰਕੇ ਇਸ ਚੀਜ਼ ਬਾਰੇ ਅਜੇ ਕੋਈ ਫੈਸਲਾ ਜਿਹੜਾ ਸਾਡੇ ਕੋਲ ਠੋਸ ਤੌਰ ਦੇ ਉੱਤੇ ਨਹੀਂ ਆਇਆ ਵੀ ਇਹ ਜਿਹੜੀ ਵਿਧਾਨ ਸਭਾ ਹੈ ਇਹ ਉਸ 10 ਏਕੜ ਦੀ ਜ਼ਮੀਨ 'ਚ ਬਣ ਜਾਏਗੀ। ਲੇਕਿਨ ਮੇਰਾ ਖਿਆਲ ਵੀ ਇਹ ਚੀਜ਼ ਜਿਹੜੀ ਹੈ ਅਜੇ ਛੇਤੀ ਹੋਂਦ 'ਚ ਆਉਣ ਵਾਲੀ।
ਅੱਛਾ, ਕੇਂਦਰ ਦੀ ਤੁਸੀਂ ਗੱਲ ਕੀਤੀ, ਤੁਸੀਂ ਜਿਵੇਂ ਕਿ ਕਿਹਾ ਕਿ ਕੇਂਦਰ ਚਾਹੁੰਦਾ ਹੈ ਕਿ ਇਹ ਦੋਨੇ ਰਾਜ ਆਪਸ 'ਚ ਭਿੜਦੇ ਰਹਿਣ, ਮਸਲਾ ਇਹ ਲਟਕਿਆ ਰਵੇ, ਕੀ ਕਾਰਨ ਹੈ?
ਨਹੀਂ, ਇਹ ਨਹੀਂ ਹੁੰਦਾ, ਇਹਦਾ ਕਾਰਨ ਕੋਈ ਨਹੀਂ ਹੁੰਦਾ, ਇਹ 'ਚ ਪੋਲੀਟੀਕਲ ਕਾਰਨ ਹੁੰਦੇ ਆ ਬਹੁਤ ਸਾਰੇ। ਤੁਸੀਂ ਇੱਕ ਸੈਂਟਰ ਦੇ ਵਿੱਚ ਬੈਠੇ ਹੋ, ਹਕੂਮਤ ਚਲਾ ਰਹੇ ਹੋ, ਤੁਹਾਡਾ ਸੰਘੀ ਢਾਂਚਾ ਹੈ ਵੀ ਸਾਰੀਆਂ ਸਟੇਟਸ ਨੂੰ ਤੁਸੀਂ ਆਪਸ ਵਿੱਚ ਜੋੜ ਕੇ ਰੱਖਣਾ।
ਬਿਲਕੁਲ।
ਪਰ ਜਦੋਂ ਕਿਤੇ ਤੁਹਾਨੂੰ ਇਹ ਲੱਗਦਾ ਹੈ ਵੀ ਜਿੱਦਾਂ ਹੁਣ ਸਾਡੀ ਪੰਜਾਬ ਤੇ ਹਰਿਆਣਾ ਦੀ ਹੈਗੀ ਆ, ਅਸੀਂ ਇਕੱਠੇ ਜੁੜੇ ਹੋਏ ਆ, ਇੱਧਰ ਹਿਮਾਚਲ ਜੁੜਿਆ ਹੋਇਆ, ਸੈਂਟਰ ਨੂੰ ਐਂ ਲੱਗਦਾ ਵੀ ਇਹ ਤਿੰਨ ਸਟੇਟਸ ਦੇ ਵਿੱਚ ਜਿਹੜੀਆਂ ਦੋ ਸਟੇਟਸ ਨੇ ਉਹਨਾਂ ਵਿੱਚ ਸਾਡੀ ਸਰਕਾਰ ਨਹੀਂ ਹੈਗੀ, ਸਿਰਫ ਇੱਕ ਦੇ ਵਿੱਚ ਹੈਗੀ ਹੈ। ਉਹ ਜਿਹਦੀ ਹੈਗੀ ਆ ਉਹਦਾ ਦਖਲ ਇੱਧਰਲੇ ਪਾਸੇ ਉਹ ਵਧਾਉਣਾ ਚਾਹੁੰਦਾ। ਇਸ ਕਰਕੇ ਇਹ ਸਾਰੇ ਮਸਲੇ ਜਿਹੜੇ ਆ ਇਹ ਸਾਡੇ ਸਾਹਮਣੇ ਖੜੇ ਹੋ ਰਹੇ ਨੇ। ਸੋ ਇਹੋ ਜਿਹੀ ਗੱਲ ਜਿਹੜੀ ਹੈ ਨਾ, ਇਹ ਜਦੋਂ ਤੁਸੀਂ ਇੱਕ ਤੁਸੀਂ ਤਾਕਤ 'ਚ ਰਹਿੰਦਿਆਂ ਹੋਇਆਂ, ਇੱਕ ਤੁਸੀਂ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ, ਜਦੋਂ ਤੁਸੀਂ ਪਾਰਟੀ ਲੈਵਲ ਦੇ ਉੱਤੇ ਆ ਕੇ ਗੱਲ ਸੋਚੋਗੇ ਨਾ, ਉਦੋਂ ਫਿਰ ਤੁਹਾਨੂੰ ਇਹੋ ਜਿਹੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਤੁਹਾਨੂੰ ਉਹਨਾਂ ਦਾ ਸਾਹਮਣਾ ਕਰਨਾ ਪਏਗਾ।
ਬਿਲਕੁਲ, ਇਸੇ ਤਰ੍ਹਾਂ ਹੋਰ ਖਬਰਾਂ ਤੇ ਵੀ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਫਿਲਹਾਲ ਇੱਕ ਛੋਟੇ ਜਿਹੇ ਬ੍ਰੇਕ ਦਾ ਸਮਾਂ ਹੋ ਗਿਆ, ਮਿਲਦੇ ਹਾਂ ਜਲਦ ਇਸ ਬ੍ਰੇਕ ਤੋਂ ਬਾਅਦ।